YouTube family ਦਾ। ਸੋ ਠੀਕ ਠਾਕ, ਆਜੋ ਕਰੀਏ ਗੱਲਾਂ ਬਾਤਾਂ। ਇਧਰ ਸਾਡੇ ਡਾਕਟਰ ਹੀ ਜਾਂਦੇ ਆ, ਦਿਨ ਚ ਲਾਈਟਾਂ ਲਾਈ ਡੰਗਰ ਡਾਕਟਰ। ਸੋਨਾ ਦੱਸੋ ਕੀ ਕਹਿੰਦਾ ਫਿਰ ਆਪਣਾ ਆਸੀਆਨ ਆਲਣਾ। ਆਹ ਸਾਡਾ ਮੁੰਡਾ ਰਾਈਸਰ,
ਠੀਕ ਹੈ, ਤਾਂ ਕਿਸੇ ਨੇ ਆਟਾ ਚੱਕੀ ਲਾਈ ਹੋਈ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਨੇ ਜਿਹੜਾ ਜਿਹਦਾ ਲੈਵਲ ਬਹੁਤ ਛੋਟਾ ਹੁੰਦਾ ਹੈ, ਯਾਨੀ ਕਿ ਇਨਕਮ ਲਿਮਟਿਡ ਹੁੰਦੀ ਹੈ।
ਕੌਣ ਦੇਖਦਾ?
ਸੋ ਇਸ ਤਰ੍ਹਾਂ ਦੇ ਕੰਮਾਂ ਲਈ ਤੁਸੀਂ।
ਆ ਦੇਖੋ ਸਿੰਗਾਪੁਰ ਜਹਾਜ਼ ਦਿਖਾ ਦੀ।
ਵਾਈਫਾਈ ਕੱਟਿਆ ਗਿਆ ਇੱਥੇ ਜਾ,
ਇਹ ਆ ਜਾਂਦਾ, ਆ ਉਹ ਜਾਂਦਾ ਸਿੰਗਾਪੁਰ।
ਵਾਈਫਾਈ ਕੱਟਿਆ
ਮੋਬਾਈਲ ਤੇ ਦਿਖਾ ਦਿੰਦੇ ਜਹਾਜ਼ ਇਹਨਾਂ ਨੂੰ। ਆ ਦੇਖ, ਆ ਜਾ
ਨਹੀਂ ਦਿੰਦਾ।
ਦੇਖ, ਇਹਨੇ ਇੱਥੋਂ ਬੈਠੇ ਇੱਥੇ ਦਿਖਾ ਦੂੰ ਤੈਨੂੰ ਜਹਾਜ਼। ਜਹਾਜ਼ ਦਿਖਾ
ਉਹ ਹੋ ਜਾਂਦਾ, ਦਿਖ ਗਿਆ ਦਿਖ ਗਿਆ ਦਿਖ ਗਿਆ। ਉਹ ਅੱਗ ਲੱਗ ਗਈ ਓਏ ਜਹਾਜ਼ ਨੂੰ ਉਹਦੇ, ਉਹ ਪਿੱਛੇ ਦੇ ਪੂਛ ਨੂੰ।
ਕਿਵੇਂ? ਕੋਈ ਤਾਂ ਮਹਿੰਦਰ ਕੀ ਡਿੱਗੂ।
ਨਹੀਂ ਜਾਓ, ਲੰਘ ਗਿਆ ਲੰਘ ਗਿਆ ਲੰਘ ਗਿਆ, ਇਹ ਮੋਗਾ ਲੰਘ ਗਿਆ।
ਆ ਦੇ ਜਾਂਦਾ।
ਕਿੱਥੇ ਨਾ ਕਿੱਥੇ ਗਿਆ ਆਪਣਾ ਇਹ? ਮੇਰੇ ਯਾਰ ਕਿੱਥੇ ਆਪਣਾ
ਇਹ ਤਾਂ ਇੰਗਲੈਂਡ ਵਾਲਾ, ਇਹ ਤਾਂ ਹੁਣ ਵਾਲਾ। ਮੈਂ ਕਹਿੰਦਾ ਪੰਜਾਬ ਆਪਣਾ ਕਿਹੜਾ ਆਪਣੇ ਤਾਂ ਆ ਗੁਜ਼ਰ ਰਿਹਾ ਹੈਗਾ।
ਗੁਜਰਾ
ਆ ਉਹਦੇ ਮੋਗੇ ਪਹੁੰਚਣ ਵਾਲਾ ਦੇ
ਗੁਜਰਿਆ ਹੈ ਕਹਿੰਦਾ।
ਆਹੀ ਲੰਘਿਆ ਸੀ।
ਮੋਗਾ ਕੱਢ, ਦੂਜੇ ਲੋਟ ਕੱਢ,
ਮਸ਼ਹੂਰੀ ਆ ਗਈ ਵਿੱਚ, ਮਸ਼ਹੂਰੀ ਲਾ ਦਈਏ, ਮਸ਼ਹੂਰੀ ਲਾ ਦਈਏ ਵਿੱਚ।
ਚੱਲ ਬਾਹਰ।
ਦੇਖੀ
ਲਾਈਕ ਤੇ ਸ਼ੇਅਰ ਕਰੀ ਚੱਲੋ ਬਾਈ। ਮਸੂਰੀ ਕਿਉਂ ਲੈ
ਵਿੱਚ ਅਗਲਾ ਕੋ ਬਾ
ਆਹ ਚੱਲਦੇ ਆ।
ਉੱਨੀ ਮਿੰਟ ਲੱਗਦੇ ਆਪਣੇ ਇੱਥੋਂ ਘਰੋਂ ਉਤਰਨ ਵਾਸਤੇ।
ਕਿੱਥੋਂ? ਬਠਿੰਡੇ ਇੱਥੇ
ਭਦੌੜੋਂ ਆ ਦੇ ਉੱਨੀ ਮਿੰਟ।
ਨਹੀਂ, ਅੰਮ੍ਰਿਤਸਰ ਦੇ
ਹਾਂ, ਇੱਥੋਂ ਉਤਰਨ ਵਾਸਤੇ ਉੱਨੀ ਮਿੰਟ ਲੱਗਦੇ।
ਤਾਰ ਹੀ ਆਪਾਂ ਇੱਥੇ ਲੈਣਾ ਸੀ ਓਏ।
ਉਹ ਆਉਂਦਾ ਲੰਡਨ ਦਾ ਪਿੱਛੇ ਇੰਗਲੈਂਡ ਤੋਂ ਜਹਾਜ਼ ਆ ਰਿਹਾ।
ਉੱਪਰ ਉੱਪਰ ਤਾਂ ਦੀਂਦਾ ਨਹੀਂ ਕੋਈ ਹੁਣ। ਕਿੱਥੇ ਕਾ?
ਕਿਹੜਾ?
ਚਲੋ ਜੀ, ਸਤਿ ਸ੍ਰੀ ਅਕਾਲ ਮਾਹੀ, ਹੋ ਠੀਕ ਠਾਕ?
ਠੀਕ ਆ।
ਮੈਂ ਲਾ ਲਈਏ ਦੋ ਮਿੰਟ ਲਾਈਵ ਦੇ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇਰਾਂ ਤੇਰਾਂ ਬਾਈ।
ਹੈਗਾ।
ਕੀ ਆ?
ਇੰਗਲਿਸ਼ ਵੀ ਸੌਂਗ ਆ, ਅੰਗਰੇਜ਼ੀ ਸੌਂਗ।
ਅੰਗਰੇਜ਼ੀ ਅੰਗਰੇਜ਼ੀ ਕਿ ਇੰਗਲਿਸ਼ ਆ?
ਹੈ।
ਇੰਗਲਿਸ਼ ਆ ਵਾ।
ਇੰਗਲੈਂਡ ਵਾਲਾ ਹੋਊਗਾ। ਬਹੁਤ ਅੱਛਾ ਫਿਰਦਾ।
ਹਾਂਜੀ, ਸੁਣਾਓ ਕੋਈ ਗੱਲਬਾਤ। ਸ਼ਿਕਾਰੀ ਆ ਗਿਆ, ਸ਼ਿਕਾਰੀ ਆ ਗਿਆ, ਸ਼ਿਕਾਰੀ। ਤੇਰਾ ਕਰਕੇ ਹੀ ਖੜਾ ਤਾ
ਤੂੰ ਮੈਂ ਤੇਰੇ ਹੁਣ ਕਹਿ ਗਿਆ ਪੂਰਾ ਜੰਨਾ ਕਹਿ ਦੇ ਤੇ ਭੰਨੂ ਮੈਂ ਤੇਰੇ ਨੂੰ ਚੱਕ ਕੇ ਤੋਰ ਦੂੰਗਾ, ਭੰਨੂਗਾ।
ਇਹ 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 ਸਾਡਾ ਬਾਪੂ ਦੇ ਮੋਬਾਈਲ 'ਚ ਨਹੀਂ ਆਉਂਦਾ ਕੈਮਰੇ 'ਚ।
ਦਿਖਾ ਵੀ ਬੰਦਾ ਕੋਲੇ ਖੜਾ ਜਾ।
ਉਹ ਇਹਦੇ 'ਚ ਕੁਛ ਨਹੀਂ, ਤੇਰੀ ਫੋਟੋ ਨਹੀਂ ਆਈ।
ਹਾਂ, ਫਿਰ ਕਹਿੰਦਾ
ਹੋਰ ਕਿਵੇਂ ਦਾ ਬੰਦਾ ਤਾਂ ਠੀਕ ਆ ਤੂੰ,
ਜੇ ਮਨ ਖੁਸ਼ ਹੋ ਜਾਂਦਾ ਸਿਰੇ ਸਿਰੇ ਨਾਲ ਦੇਖ ਕੇ।
ਬੰਦਾ ਤਾਂ ਠੀਕ ਆ।
ਓਏ ਇਹਨੂੰ ਇਹ ਫੜ ਲੱਤਾਂ ਯਾਰ, ਮੋਟੂ ਲੱਤਾਂ ਫੜੇ ਨੇ ਗੱਟਾ ਤੇ ਝੋਲੇ ਜਰੂ
ਲੱਤਾਂ ਦਾ ਕੁੱਤਾ ਹੀ ਫੜ ਲੂ।
ਅੰਦਰ। ਅਸਲ ਵਿੱਚ ਤਾਂ ਇਹਦੀ ਮੂਵੀ ਬਣਾ ਤੇ ਕਾਰ ਅੜਦਾ ਵੜਦਾ ਜਾਂਦਾ ਅੰਦਰ ਨੂੰ।
ਠੀਕ ਆ ਜੀ, ਠੀਕ ਆ। ਉਰੇ ਕੈਸ਼ ਇੱਕ ਆ ਗਿਆ ਸਾਡਾ ਸਿਆਣਾ ਮੁੰਡਾ, ਇਹਦੇ ਕੱਲ ਕੁੱਟ ਪੈ ਗਈ। ਪਈ ਨਹੀਂ ਫਿਰ ਅੱਜ ਆਇਆ ਨਹੀਂ, ਮੈਂ ਤਾਂ ਵੇਟ ਕਰੀ ਜਾਂਦਾ ਸੀ ਤੇਰੀ। ਕਹਿ ਨੂਰ ਆ ਜਾ, ਆ ਜਾ, ਆ ਜਾ, ਆ ਜਾ, ਆ ਦੇ। ਕਿਉਂ ਮਿਊਜ਼ਿਕ ਲਾਤਾ ਵਿੱਚ ਇਹਦੇ? ਕਿ ਰੋਕੀ ਸਾਰੇ ਆ ਜਾਓ, ਆ ਜਾਓ, ਆ ਜਾਓ, ਭੱਜ ਕੇ ਆ ਜਾਓ, ਆ ਜਾਓ। ਦੇਖਾਂ ਕਿਹੜਾ ਪਾਊ। ਚਲੋ ਚਲੋ ਅੰਦਰ ਹੁਣ, ਚਲੋ ਅੰਦਰ, ਚਲੋ ਚਲੋ। ਇਹ ਹੈ ਜੀ ਸਾਡਾ ਕੈਸ਼ ਨੂਰ। ਆਹ ਬੱਕਰੀਆਂ ਮੈਂ ਮੈਂ ਪਾਉਣਾ।
ਬੱਕਰੀਆਂ ਤਾਂ ਉਦੋਂ ਧੂੰਆਂ ਪਾਏ ਨਾਲ। ਕੈਸ਼ ਆ ਜਾਵੇ ਕੈਸ਼। ਸ਼ਰਟਾਂ ਬਸ।
ਲਾਈਟ ਜਾਗਦੀ ਹੁੰਦੀ ਆਪਣੀ?
ਹਾਂ, ਰਾਤ ਨੂੰ ਜਗਦੀ ਆ,
ਮੈਂ ਕਹਿੰਦਾ ਨਹੀਂ ਜਾਗਦੀ, ਹਨੇਰਾ ਤਾਂ ਹੋ ਗਿਆ ਨਾ।
ਜਗਦੀ ਆ ਫਿਰ ਹੁਣ ਉੱਧਰ।
ਚਲੋ ਜੀ, ਓਕੇ ਜੀ, ਬਾਏ।
ਆ ਚੱਕ ਲੈ।
ਹਾਂ
ਬੁੱਲੀ ਦਾ ਮੈਂ ਕੰਨ ਤੇ ਪਾ ਜੂ।
ਤਾਇਆ ਜੀ ਡੋਲੂ ਲਈ ਆਉਂਦਾ। ਹਾਂਜੀ, ਤਾਏ ਦੀਆਂ ਤਾਂ ਬਾਹਲੀਆਂ ਵੀਡੀਓ ਵਾਇਰਲ ਹੋਈਆਂ ਵੀਆਂ ਟਿਕਟੌਕ ਤੇ ਵੀ, ਆਪਣੇ ਇਹਦੇ ਤੇ ਮਾਊਸ ਤੇ,
ਆਇਆ ਨਾ ਭੱਜ ਲੈਣੇ ਆ।
ਟਿਕਟੌਕ ਤੇ ਵੀ ਵਾਇਰਲ ਹੋਈ ਸੀ ਵੀਡੀਓ,
ਚੱਲ ਚੱਲ ਲੈ।
ਪਤਾ ਨਹੀਂ ਅੱਸੀ ਮਿਲੀਅਨ ਤੇ ਜਾ ਵੜੀ ਸੀ।
ਕਿਹੜੀ ਸੀ?
ਉਹ ਰਕਸ਼ੇ ਵਾਲੀ ਜਿਹੜੀ ਪਾਈ।
ਹਾਂ ਹਾਂ, ਜਿਹੜਾ ਉਹਦਾ ਪੋਤਾ, ਦਾਦੀ ਦੀ ਫੋਟੋ।
ਹਾਂ, ਨਹੀਂ, ਫੇਸ ਵੱਲ ਕਰ ਲੈਂਦੇ ਜੇ ਆਪਾਂ ਨਹਾਉਣਾ ਧੋਣਾ, ਮੈਂ ਲਿਬੜੇ ਤਿਬੜੇ ਫਿਰਦੇ ਆ, ਪਸ਼ੂਆਂ ਚੋਂ ਆਇਆ।
ਫੇਸ ਕਿਹੜਾ ਜ਼ਰੂਰੀ ਦਿਖਾਉਣਾ?
ਆਹ ਸਾਡੀ ਫੁੱਲਵਾੜੀ। ਚਲੋ ਜੀ, ਓਕੇ ਬਾਏ। ਮੈਂ ਹੁਣ ਪਸ਼ੂਆਂ ਦਾ ਥੋੜ੍ਹਾ ਜਿਹਾ ਸਾਂਭ ਸੰਭਾਈ ਕਰ ਲਾਂ, ਬਾਅਦ ਚ ਮਿਲਦੇ ਹਾਂ। Okay bye.